ਬਿਕਰਮ ਮਜੀਠੀਆ ਮਾਮਲੇ ਦੇ ਵਿੱਚ ਪੰਜਾਬੀਆਂ ਦੇ ਅੰਦਰ ਉਤਸੁਕਤਾ ਇੰਨੀ ਕੁ ਭਰ ਗਈ ਆ ਵੀ ਇਉਂ ਲੱਗਦਾ ਵੀ ਜੇਕਰ ਇਹਦੇ ਵਿਚਲੀ ਕੱਲੀ ਕੱਲੀ ਜਾਣਕਾਰੀ ਸਮਝ ਨਾ ਆਈ, ਜੇਕਰ ਜਾਣਕਾਰੀ ਨਾ ਮਿਲੀ, ਤੁਰੰਤ ਨਾ ਮਿਲੀ, ਤਾਂ ਬਹੁਤ ਵੱਡਾ ਨੁਕਸਾਨ ਹੋ ਜਾਣਾ। ਹਾਲਾਂਕਿ ਬਿਕਰਮ ਮਜੀਠੀਆ ਸੱਚਾ ਜਾਂ ਬਿਕਰਮ ਮਜੀਠੀਆ ਝੂਠਾ, ਇਹ ਆਉਣ ਵਾਲੇ ਵਕਤ ਨੇ ਬਿਆਨ ਕਰਨਾ, ਪਰ ਜਿਹੜੇ ਤਾਂ ਅਕਾਲੀ ਦਲ ਦੇ ਸਮਰਥਕ ਆ ਉਹ ਆਮ ਆਦਮੀ ਪਾਰਟੀ ਦੇ ਬਾਰੇ ਅਪਸ਼ਬਦਾਂ ਦੀ ਵਰਤੋਂ ਕਰ ਰਹੇ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਸਮਰਥਕ ਆ ਉਹ ਅਕਾਲੀ ਦਲ ਨੂੰ ਕਹਿ ਰਹੇ ਵੀ ਇਹ ਚੋਰਾਂ ਦੀ ਪਾਰਟੀ ਹੈ, ਫਲਾਣੀ ਹੈ, ਢਿੰਗੜੀ ਹੈ, ਇਸ ਤਰੀਕੇ ਦੀ ਗੱਲਬਾਤ ਚੱਲ ਰਹੀ ਆ। ਮੇਰੀ ਦੋਵਾਂ ਹੀ ਧੜਿਆਂ ਨੂੰ ਜਾਂ ਤਿੰਨਾਂ ਨੂੰ ਜਾਂ ਚਾਰਾਂ ਨੂੰ, ਜਿੰਨੇ ਵੀ ਤੁਹਾਡੇ ਭਾਈ ਵੱਖ-ਵੱਖ ਧੜੇ ਆ, ਬੇਨਤੀ ਇਹ ਆ ਵੀ ਜਿਹੜਾ ਵੀ ਚੀਜ਼ ਸੱਚੀ ਹੋਈ, ਜਿਹੜੀ ਗੱਲ ਸੱਚੀ ਹੋਈ, ਉਹ ਅੱਜ ਨਹੀਂ ਤਾਂ ਮਹੀਨਾ ਠਹਿਰ ਕੇ ਤੁਹਾਡੇ ਸਾਹਮਣੇ ਆ ਜਾਣੀ ਆ, ਤੇ ਜਿਹੜੀ ਗੱਲ ਝੂਠੀ ਹੋਈ ਉਹਦੇ ਬਾਰੇ ਵੀ ਕੁਝ ਕੁ ਸਮੇਂ 'ਚ ਪਤਾ ਲੱਗ ਜਾਣਾ। ਇਸ ਕਰਕੇ ਪਿੰਡਾਂ ਦੇ ਵਿੱਚ ਧੜੇਬੰਦੀ ਪੈਦਾ ਨਾ ਕਰੋ, ਇਸ ਕਰਕੇ ਆਪਸ ਦੇ ਵਿੱਚ ਲੜੋ ਨਾ ਤੇ ਫੇਸਬੁੱਕ ਦੇ ਉੱਤੇ ਇਨਕਲਾਬ ਲਿਆਉਣ ਤੋਂ ਗੁਰੇਜ਼ ਕਰੋ, ਕਿਉਂਕਿ ਬਹੁਤ ਵਾਰ ਪਹਿਲਾਂ ਵੀ ਲਿਆਂਦਾ ਹੋਇਆ। ਜਿਹਦੇ ਹੱਕ ਦੇ ਵਿੱਚ ਤੁਸੀਂ ਜਿੰਨੀ ਸ਼ਿੱਦਤ ਦੇ ਨਾਲ ਇਨਕਲਾਬ ਲਿਆਉਂਦੇ ਹੁੰਦੇ ਆ, ਬਾਅਦ ਦੇ ਵਿੱਚ ਓਨੀ ਸ਼ਿੱਦਤ ਦੇ ਨਾਲ ਚੌਹਾਂ ਕੁ ਮਹੀਨਿਆਂ ਬਾਅਦ ਉਹਨੂੰ ਗਾਲਾਂ ਕੱਢਦੇ ਹੁੰਦੇ। ਇਸ ਕਰਕੇ ਨਾ ਪਹਿਲਾਂ ਸਿਫਤਾਂ ਕਰੋ, ਨਾ ਬਾਅਦ ਦੇ ਵਿੱਚ ਬਦਖੋਹੀ ਕਰੋ। ਪਰ ਹੁਣ ਮਾਮਲੇ ਦੇ ਵਿੱਚ ਕਈ ਤਰ੍ਹਾਂ ਦੇ ਮੋੜ ਆ ਰਹੇ ਆ। ਜਿਸ ਤਰੀਕੇ ਦੇ ਨਾਲ ਵਿਜੀਲੈਂਸ ਦੇ ਅਧਿਕਾਰੀ ਬਿਕਰਮ ਸਿੰਘ ਮਜੀਠੀਆ ਨੂੰ ਮਜੀਠਾ ਖੇਤਰ ਦੇ ਵੱਲ ਲੈ ਕੇ ਆਏ ਆ, ਪੰਜਾਬ ਦੇ ਕਈ ਹੋਰ ਵੱਖ-ਵੱਖ ਹਿੱਸਿਆਂ 'ਚ ਲੈ ਕੇ ਗਏ ਆ, ਜਿਵੇਂ ਉਹ ਹਿਮਾਚਲ ਦੇ ਵਿੱਚ ਲੈ ਕੇ ਗਏ ਆ, ਸ਼ਿਮਲਾ ਦੇ ਵੱਲ ਲੈ ਕੇ ਗਏ ਆ, ਮਸ਼ੋਬਰਾ ਖੇਤਰ ਦੇ ਵੱਲ, ਕਹਿੰਦੇ ਵੀ ਅਸੀਂ ਕੱਲੀ ਕੱਲੀ ਗੱਲ ਦੀ ਪੜਤਾਲ ਕਰਨੀ ਆ। ਤੇ ਵਿਜੀਲੈਂਸ ਦੇ ਅਧਿਕਾਰੀਆਂ ਨੇ ਵੀ ਗੱਲ ਕਹੀ ਆ ਕਿ ਮਜੀਠੀਆ ਦੇ ਵੱਲੋਂ ਪੜਤਾਲ ਦੇ ਵਿੱਚ, ਜਾਂਚ ਦੇ ਵਿੱਚ ਮੁਕੰਮਲ ਸਹਿਯੋਗ ਨਹੀਂ ਦਿੱਤਾ ਜਾ ਰਿਹਾ, ਉਹਨਾਂ ਨੂੰ ਸਹਿਯੋਗ ਦੇਣਾ ਚਾਹੀਦਾ। ਹੁਣ ਵੇਹਨੇ ਭਾਈ ਕੀ ਬਣਦਾ ਆਉਂਦੇ ਸਮੇਂ ਦੇ ਵਿੱਚ, ਕਿਹੜੇ-ਕਿਹੜੇ ਮੋੜ ਆਉਂਦੇ। ਪਰ ਇਹ ਗੱਲ ਜ਼ਰੂਰ ਚੇਤੇ ਰੱਖਿਓ ਕਿ ਜਿਹੜੇ ਪੁਰਾਣੇ ਸਾਥੀ ਸੀ ਉਹਨਾਂ ਨੇ ਵੀ ਵਿਜੀਲੈਂਸ ਦੇ ਕੋਲੇ ਆਪਣੇ ਬਿਆਨ ਦਰਜ ਕਰਵਾਤੇ ਆ। ਤਲਬੀਰ ਸਿੰਘ ਗਿੱਲ ਆ ਜਿਹੜੇ ਉਹ ਬਿਕਰਮ ਮਜੀਠੀਆ ਦੇ ਸਾਬਕਾ ਪੀਏ ਆ, ਉਹਨਾਂ ਨੇ ਵੀ ਵਿਜੀਲੈਂਸ ਦੇ ਕੋਲੇ ਕਹਿੰਦੇ ਬਿਆਨ ਦਰਜ ਕਰਵਾਏ ਆ। ਬੋਨੀ ਅਜਨਾਲਾ ਕਿਸੇ ਵੇਲੇ ਬਿਕਰਮ ਮਜੀਠੀਆ ਦੇ ਸਾਹਾਂ ਦੇ ਸਾਥੀ ਸੀ, ਹੁਣ ਉਹ ਬੀਜੇਪੀ ਦੇ ਵਿੱਚ ਆ, ਕਿਸੇ ਵੇਲੇ ਇੱਟ ਖੜਕਾ ਵੀ ਸ਼ੁਰੂ ਹੋ ਗਿਆ ਸੀ, ਉਹਨਾਂ ਨੇ ਵੀ ਵਿਜੀਲੈਂਸ ਦੇ ਕੋਲੇ ਬਿਆਨ ਦਰਜ ਕਰਵਾਏ ਤੇ ਇਹ ਗੱਲ ਕਹੀ ਆ, ਮਜੀਠੀਆ ਹੋਰਾਂ ਨੇ ਮੈਨੂੰ ਆਪਣੇ ਘਰ ਦੇ ਵਿੱਚ ਨਸ਼ਾ ਤਸਕਰਾਂ ਨਾਲ ਮਿਲਾਇਆ ਸੀ, ਕਹਿੰਦੇ ਸੀ ਵੀ ਇਹ ਉਹੀ ਨਸ਼ਾ ਤਸਕਰਾ ਤੇ ਆਪਣੇ ਜਿਗਰੀ ਯਾਰ ਆ। ਇਸ ਤੋਂ ਇਲਾਵਾ ਜੇ ਗੱਲ ਕਰੀਏ ਸਿਧਾਰਥ ਚਟੋਪਾਧਿਆ ਹੋਰਾਂ ਦੀ, ਉਹਨਾਂ ਨੇ ਵੀ ਗੱਲ ਕਹੀ ਹੈ ਵੀ ਸਬੂਤ ਪਹਿਲਾਂ ਵੀ ਸੀ ਮਜੀਠੀਆ ਖਿਲਾਫ, ਅੱਜ ਵੀ ਹੈਗੇ ਆ। ਜੇ ਈਡੀ ਦੇ ਸਾਬਕਾ ਅਧਿਕਾਰੀ ਨਿਰੰਜਨ ਸਿੰਘ ਦੀ ਗੱਲ ਕਰੀਏ, ਉਹਨਾਂ ਨੇ ਕਿਹਾ ਜੀ ਕਿ ਮੈਂ ਆਪਣੇ ਬਿਆਨ ਦਰਜ ਕਰਵਾਤੇ ਆ। ਜੇ ਬਿੱਟੂ ਔਲਖ ਦੀ ਤੇ ਜਗਜੀਤ ਸਿੰਘ ਦੀ ਗੱਲ ਕਰੀਏ, ਉਹਨਾਂ ਨੇ ਗੱਲ ਕਹੀ ਵੀ ਜੇਕਰ ਅਸੀਂ ਗਲਤ ਹੋਏ ਤਾਂ ਸਾਨੂੰ ਚੌਂਕ ਦੇ ਵਿੱਚ ਖੜੇ ਕਰਕੇ ਭਾਵੇਂ ਗੋਲੀ ਮਾਰ ਦਿਓ, ਪਰ ਜੋ ਸੱਚ ਸੀ ਉਹ ਅਸੀਂ ਵਿਜੀਲੈਂਸ ਦੇ ਮੂਹਰੇ ਬਿਆਨ ਕਰ ਆਏ ਆ। ਪਤਾ ਨਹੀਂ ਹੋਰ ਕਿੰਨਿਆਂ ਦੇ ਬਿਆਨ ਦਰਜ ਹੋਣੇ ਆ, ਪਤਾ ਨਹੀਂ ਹੋਰ ਕਿਹੜੇ ਕਿਹੜਿਆਂ ਨੇ ਸਹੀ ਗੱਲ ਕਹਿਣੀ ਆ, ਕਿੰਨਾ ਕਿੰਨਿਆਂ ਨੇ ਗਲਤ ਗੱਲ ਕਹਿਣੀ ਆ, ਪਰ ਇੰਨੀ ਗੱਲ ਜ਼ਰੂਰ ਆ ਵੀ ਭਾਈ ਪੁਲੰਦਾ ਤਾਂ ਬਹੁਤ ਵੱਡਾ ਬਣ ਰਿਹਾ। ਇਹ ਅਦਾਲਤ ਦੇ ਵਿੱਚ ਕਿੰਨਾ ਕੁ ਟਿਕਾਊ ਸਾਬਤ ਹੁੰਦਾ ਇਹਦੇ ਉੱਤੇ ਵਕਤ ਦੱਸੂਗਾ। ਬਿਆਨ ਸਾਰੀ ਹਕੀਕਤ ਆ ਜਿਹੜੀ ਉਹ ਵਕਤ ਨੇ ਕਰਨੀ ਆ। ਆਪਾਂ ਐਵੇਂ ਗੱਲ ਕਹਿ ਦਈਏ ਵੀ ਉਹ ਫੱਟੇ ਚੱਕ ਦੇਣੇ ਆ, ਮਜੀਠੀਆ ਤਾਂ ਤਬਾਹ ਹੋ ਜਾਣਾ, ਇਹ ਵੀ ਗੱਲ ਬੇਲੋੜੀ ਆ, ਕਿਉਂਕਿ ਇਹ ਕਾਨੂੰਨ ਦਾ ਅਦਾਲਤ ਦਾ ਮਸਲਾ, ਜੇ ਮੈਂ ਕਹਿੰਦਾ ਜੀ ਕਿ ਉਹਨੇ ਕੁਛ ਨਹੀਂ ਵਿਗੜਨਾਗਾ, ਉਹਨੇ ਬੇਫਿਕਰ ਰਹੋ ਜੀ, ਕਮਾਲਾਂ ਹੋ ਜਾਣੀਆਂ, ਇਹ ਕੁਝ ਕੁ ਗੱਲਾਂ ਆਪਾਂ ਨੂੰ ਵਕਤ ਤੇ ਛੱਡ ਦੇਣੀਆਂ ਚਾਹੀਦੀਆਂ, ਕਿਉਂਕਿ ਅਸੀਂ ਉਹ ਪੰਜਾਬੀ ਹਾਂ ਜਿਹੜੇ ਕਿ ਪੈਰ ਤੇ ਅੰਗੀਠੀ ਬਾਲਣ ਦੇ ਵਿੱਚ ਵੀ ਮਾਹਰ ਹਾਂ, ਵੀ ਸਾਨੂੰ ਹੁਣੇ ਹੀ ਜਾਣਕਾਰੀ ਮਿਲੇ ਹੁਣੇ ਹੀ, ਤੇ ਮੇਰੀ ਜਾਣਕਾਰੀ ਸਭ ਤੋਂ ਵੱਧ ਸਟੀਕ ਆ, ਸਹੀ ਜਾਣਕਾਰੀ ਆ। ਇਸ ਕਰਕੇ ਭਾਈ ਤੇਲ ਤੇ ਤੇਲ ਦੀ ਧਾਰ ਦੇਖੋ ਕਿਹੜੇ ਪਾਸੇ ਨੂੰ ਫਿਰਕੀ ਗੇਂਦਬਾਜ਼ੀ ਹੁੰਦੀ ਆ। ਪਰ ਬਿਕਰਮ ਮਜੀਠੀਆ ਦੇ ਵਕੀਲ ਨੇ ਐਕਸ ਦੇ ਉੱਤੇ ਇੱਕ ਪੋਸਟ ਪਾਈ ਆ, ਉਹਦੇ ਮੈਂ ਤੁਹਾਨੂੰ ਕੁਝ ਕੁ ਵੇਰਵੇ ਪੜ੍ਹ ਕੇ ਸੁਣਾ ਦਿੰਦਾ। ਉਹਨਾਂ ਨੇ ਪੋਸਟ ਸ਼ੁਰੂ ਸ਼ੇਅਰ ਕੀਤੀ ਆ ਟਵਿੱਟਰ ਦੇ ਉੱਤੇ। ਇਹਦੇ ਵਿੱਚ ਇਹ ਗੱਲ ਕਹੀ ਆ ਕਿ ਮੇਰਾ ਖੁੱਲ੍ਹਾ ਚੈਲੰਜ ਆ ਪੰਜਾਬ ਦੇ ਡੀਜੀਪੀ ਨੂੰ, ਮੇਰਾ ਖੁੱਲ੍ਹਾ ਚੈਲੰਜ ਆ ਵਿਜੀਲੈਂਸ ਦੇ ਮੁਖੀ ਨੂੰ, ਮੇਰਾ ਖੁੱਲ੍ਹਾ ਚੈਲੰਜ ਆ ਪੰਜਾਬ ਦੇ ਐਡਵੋਕੇਟ ਜਨਰਲ ਨੂੰ, ਐਨਡੀਪੀਐਸ ਦੀ ਇੱਕ ਛੋਟੀ ਤੋਂ ਛੋਟੀ ਧਾਰਾ ਵੀ ਬਿਕਰਮ ਮਜੀਠੀਆ ਦੇ ਖਿਲਾਫ ਲਾ ਕੇ ਦਿਖਾਓ, ਮੰਨਾਂਗੇ ਤੁਹਾਨੂੰ ਤਾਂ। ਪੱਤਰਕਾਰ ਨੇ ਅੱਗੋਂ ਸਵਾਲ ਕੀਤਾ ਵੀ ਭਾਈ ਇਹ ਤਾਂ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਕਾਰਵਾਈ ਕੀਤੀ ਜਾ ਰਹੀ ਆ। ਉਹ ਕਹਿੰਦੇ ਜੀ ਕਿ ਇਹ ਕਾਰਵਾਈਆਂ ਇੱਥੇ ਰਹਿ ਜਾਂਦੀਆਂ, ਅਦਾਲਤ ਦੇ ਵਿੱਚ ਕੋਈ ਗੱਲ ਟਿਕਦੀ ਨਹੀਂ, ਉੱਥੇ ਸਰਕਾਰਾਂ ਭੱਜ ਜਾਂਦੀਆਂ ਹੁੰਦੀਆਂ। ਹੁਣ ਗੱਲ ਸਾਰੇ ਪੰਜਾਬ ਦੀ ਇਸੇ ਤੇ ਟਿਕੀ ਹੋਈ ਆ ਵੀ ਬਿਕਰਮ ਮਜੀਠੀਆ ਦੇ ਖਿਲਾਫ ਚੱਕ ਲੋ ਚੱਕ ਲੋ, ਫੜ ਲੋ ਫੜ ਲੋ, ਉਹ ਇਹ ਕਰਤਾ ਆਹ ਕਰਤਾ, ਤਾਂ ਗੱਲਾਂ ਚੱਲੀ ਜਾਂਦੀਆਂ। ਅਦਾਲਤ ਦੇ ਵਿੱਚ ਕੀ ਕਾਰਵਾਈ ਹੁੰਦੀ ਆ? ਜੋ ਅਦਾਲਤ ਦੇ ਵਿੱਚ ਸਬੂਤ ਪੇਸ਼ ਕੀਤੇ ਜਾਣਗੇ, ਜੋ ਤੱਥ ਪੇਸ਼ ਕੀਤੇ ਜਾਣਗੇ, ਉਹਦੇ ਆਧਾਰ ਦੇ ਉੱਤੇ ਹੀ ਫੈਸਲੇ ਹੋਣੇ ਆ ਨਾ। ਹੁਣ ਇਹ ਤਾਂ ਹੈ ਨਹੀਂ ਵੀ ਭਾਈ ਮੈਂ ਬਿਆਨ ਦਿੱਤਾ, ਤੁਸੀਂ ਬਿਆਨ ਦਿੱਤਾ, ਇਹਦੇ ਆਧਾਰ ਤੇ ਹੋਊਗਾ। ਇਹ ਬਿਆਨ ਆ ਜਿਹੜੇ ਜਿਹੜੇ ਵਰਤਮਾਨ ਸਮੇਂ 'ਚ ਬਿਆਨ ਦਿੱਤੇ ਜਾ ਰਹੇ ਆ, ਕੋਈ ਦਹਾਕਾ ਪਹਿਲਾਂ ਦਾ ਮਸਲਾ, ਕੋਈ ਪੰਜ ਸਾਲ ਪਹਿਲਾਂ ਦਾ ਮਸਲਾ, ਕੋਈ ਬੀਤੇ ਦੇ ਵਿੱਚ ਕੋਈ ਦੋਸਤ ਬਿਆਨ ਦੇ ਰਿਹਾ, ਕੋਈ ਅਧਿਕਾਰੀ ਬਿਆਨ ਦੇ ਰਿਹਾ, ਕੋਈ ਪੀਏ ਬਿਆਨ ਦੇ ਰਿਹਾ, ਕੋਈ ਮਿੱਤਰ ਬਿਆਨ ਦੇ ਰਿਹਾ। ਇਹ ਵਰਤਮਾਨ ਸਮੇਂ ਦੇ ਵਿੱਚ ਸਥਿਤੀ ਦੇ ਵਿੱਚ ਕਿਹੜੇ-ਕਿਹੜੇ ਮੋੜ ਆਉਂਦੇ ਆ। ਆਮ ਆਦਮੀ ਪਾਰਟੀ ਕਹਿੰਦੀ ਵੀ ਅਸੀਂ ਮਗਰਮੱਛ ਨੂੰ ਹੱਥ ਪਾਇਆ ਤੇ ਹੁਣ ਚੀਕਾਂ ਕਿਹਦੀਆਂ ਨਿਕਲਦੀਆਂ ਇਹ ਆਪ ਦੱਸ ਦਿਓ, ਕਿਉਂਕਿ ਮਜੀਠੀਆ ਹੋਰੀ ਮੁੱਛਾਂ ਨੂੰ ਵੱਟਦੇ ਇਹ ਕਹਿੰਦੇ ਹੁੰਦੇ ਵੀ ਚੀਕਾਂ ਕਢਾ ਦਿਆਂਗੇ, ਚੀਕਾਂ ਚੀਂ ਚੀਂ ਕਰੀ ਜਾਂਦੇ ਆ। ਉਹ ਕਹਿੰਦੇ ਵੀ ਹੁਣ ਚੀਂ ਚੀਂ ਕੌਣ ਕਰਦਾ ਤੇ ਚੀਕਾਂ ਹੁਣ ਕਿਹਦੀਆਂ ਨਿਕਲਦੀਆਂ ਇਹ ਦੱਸੋ। ਉਧਰ ਜੀ ਅਕਾਲੀ ਦਲ ਦੇ ਆਗੂ ਗੱਲ ਕਹਿੰਦੇ ਵੀ ਜਿਹੜਾ ਬੰਦਾ ਸੱਚ ਬੋਲੇ, ਸਹੀ ਬੋਲੇ, ਗਲਤ ਨੂੰ ਗਲਤ ਕਵੇ, ਸਰਕਾਰ ਦੀਆਂ ਕਮੀਆਂ ਪੇਸ਼ੀਆਂ ਉਜਾਗਰ ਕਰੇ, ਇਹਨਾਂ ਦੇ ਕੋਲੇ ਫਿਰ ਆਹ ਪਰਚੇ 'ਚ ਪਾ ਦਿਓ, ਇਹਦੇ ਉੱਤੇ ਜੀ ਵਿਜੀਲੈਂਸ ਦੀ ਪੜਤਾਲ ਬਿਠਾ ਦਿਓ, ਇਹਨਾਂ ਦੇ ਕੋਲੇ ਸਿਰਫ ਤੇ ਸਿਰਫ ਇਹ ਆ। ਉਧਰ ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਵੀ ਨਿੱਤ ਕਹਿੰਦੇ ਸੀ ਝੀਂਗੇ ਫੜ ਲੈਂਦੇ ਆ, ਨਿੱਕੀਆਂ ਨਿੱਕੀਆਂ ਮੱਛੀਆਂ ਫੜਦੇ ਆ, ਪੂੰਗ ਫੜਦੇ ਆ, ਲਓ ਜੀ ਹੁਣ ਅਸੀਂ ਮਗਰਮੱਛ ਫੜਿਆ ਤੇ ਹੁਣ ਚੀਕਾਂ ਕਿਵੇਂ ਪੈਂਦੀਆਂ। ਇਹਦੇ ਵਿੱਚ ਹੀ ਪਤਾ ਲੱਗਾ ਜੀ ਕਿ ਆਉਂਦੇ ਦਿਨਾਂ ਦੇ ਵਿੱਚ ਜਾਂ ਆਉਂਦੇ ਕੁਝ ਘੰਟਿਆਂ ਦੇ ਵਿੱਚ ਨਾਰਕੋਟਿਕਸ ਕੰਟਰੋਲ ਬਿਊਰੋ, ਜਿਹਨੂੰ ਅਸੀਂ ਐਨਸੀਬੀ ਕਹਿੰਦੇ ਆ, ਉਹਦੇ ਵੱਲੋਂ ਵੀ ਕਹਿੰਦੇ ਵੀ ਇਸ ਮਾਮਲੇ ਦੀ ਪੜਤਾਲ ਕੀਤੀ ਜਾ ਸਕਦੀ, ਬਿਕਰਮ ਮਜੀਠੀਆ ਦੇ ਮਾਮਲੇ ਦੀ। ਹੁਣ ਇੱਕ ਗੱਲ ਆ ਜਿਹੜੀ ਉਹ ਅਕਾਲੀ ਦਲ ਦੇ ਵੱਲੋਂ ਚੁੱਕੀ ਜਾ ਰਹੀ ਆ ਵੀ ਜੇਕਰ ਇਹ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਕਾਰਵਾਈ ਆ ਤੇ ਬਿਕਰਮ ਮਜੀਠੀਆ ਦੇ ਖਿਲਾਫ ਤੁਹਾਡੇ ਕੋਲੇ ਸਬੂਤ ਆ ਵੀ ਭਾਈ ਇਹਨੇ ਨਸ਼ਿਆਂ ਦੇ ਵਿੱਚੋਂ ਪੈਸੇ ਕਮਾਏ, ਇਹਨੇ ਮਨੀ ਟ੍ਰਾਂਸਫਰ ਕੀਤੀ ਆ, ਇਹਨੇ ਮਨੀ ਲਾਂਡਰਿੰਗ ਦਾ ਕੰਮ ਕੀਤਾ, ਇਹਨੇ ਜੀ ਆਮਦਨ ਦੇ ਵਸੀਲਿਆਂ ਤੋਂ ਵੱਧ ਜਾਇਦਾਦ ਬਣਾਈ ਆ, ਪੰਜ ਸੌ ਚਾਲੀ ਕਰੋੜ ਦਾ ਮਾਮਲਾ ਸਾਹਮਣੇ ਆਇਆ। ਜੇ ਭਾਈ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਇਹ ਕਾਰਵਾਈ ਹੋ ਰਹੀ ਆ ਤੇ ਫਿਰ ਕਿਸੇ ਵੇਲੇ ਕੇਜਰੀਵਾਲ ਸਾਹਿਬ ਨੇ ਲਿਖਤੀ ਤੌਰ ਦੇ ਉੱਤੇ ਮਾਫੀ ਕਿਹੜੀ ਗੱਲੋਂ ਮੰਗੀ ਸੀ ਮਜੀਠੀਆ ਦੇ ਕੋਲੋਂ? ਮਤਲਬ ਉਦੋਂ ਮਾਫੀ ਗਲਤ ਹੋ ਗਈ ਆ, ਜਦ ਕਿ ਜੇ ਸਬੂਤ ਹੈਗੇ ਆ ਤੇ ਫਿਰ ਭਾਈ ਕੇਜਰੀਵਾਲ ਨੇ ਮਾਫੀ ਕਿਉਂ ਮੰਗੀ ਸੀ?
ਤੇ ਜੇ ਮਾਫੀ ਮੰਗੀ ਹੈ ਤਾਂ ਫਿਰ ਗੱਲ ਖਤਮ ਕਿਉਂ ਨਹੀਂ ਗਈ? ਹੁਣ ਸਵਾਲ ਇੱਥੇ ਇਹ ਵੀ ਚੱਲਦਾ ਹੈਗਾ। ਸੋ ਸਮੇਂ ਨੇ ਬਿਆਨ ਕਰਨਾ। ਪੰਜਾਬ ਦੀ ਰਾਜਨੀਤੀ ਇਉਂ ਲੱਗਦਾ ਜੀ ਕਿ ਬਿਕਰਮ ਮਜੀਠੀਆ ਦੇ ਉੱਤੇ ਕੇਂਦਰਿਤ ਹੋ ਕੇ ਰਹਿ ਗਈ ਆ। ਪੰਜਾਬ ਦੀ ਰਾਜਨੀਤੀ ਵਿੱਚ ਮਜੀਠੀਆ, ਮਜੀਠੀਆ, ਮਜੀਠੀਆ ਤੇ ਮਜੀਠੀਆ ਤੇ ਮਜੀਠੀਆ, ਫਿਲਹਾਲ ਇਹ ਆ। ਪਰ ਸੌ ਹੱਥ ਰੱਸਾ ਤੇ ਸਿਰੇ ਤੇ ਗੰਢ, ਜੇ ਬਿਕਰਮ ਮਜੀਠੀਆ ਇਸ ਕੇਸ ਦੇ ਵਿੱਚੋਂ ਵੀ ਬਚ ਨਿਕਲਿਆ, ਜੇ ਅਦਾਲਤ ਦੇ ਵੱਲੋਂ ਉਹਨੂੰ ਥੋੜੇ ਸਮੇਂ ਬਾਅਦ ਜਾਂ ਛੋਟੇ ਜਾਂ ਵੱਧ ਸਮੇਂ ਦੇ ਬਾਅਦ ਰਾਹਤ ਦੇ ਦਿੱਤੀ ਗਈ, ਤਾਂ ਬਿਕਰਮ ਮਜੀਠੀਆ ਦਾ ਕੱਦ ਬਹੁਤ ਵੱਡਾ ਹੋ ਨਿਬੜਨਾ। ਪਰ ਜੇਕਰ ਉਹ ਕਾਨੂੰਨੀ ਉਲਝਣ ਦੇ ਵਿੱਚ ਫਸ ਗਿਆ ਤੇ ਉਹਨੂੰ ਕਈ ਮਹੀਨੇ ਹੋਰ ਅੰਦਰ ਰਹਿਣਾ ਪੈ ਗਿਆ, ਤਾਂ ਇਹਦਾ ਮਤਲਬ ਇਹ ਜੀ ਕਿ ਬਿਕਰਮ ਮਜੀਠੀਆ ਦਾ ਸਿਆਸੀ ਭਵਿੱਖ ਆ ਜਿਹੜਾ ਉਹ ਬਿਲਕੁਲ ਤਾਰ-ਤਾਰ ਵੀ ਹੋ ਸਕਦਾ। ਬਿਕਰਮ ਮਜੀਠੀਆ ਦਾ ਸਿਆਸੀ ਭਵਿੱਖ ਆ ਜਿਹੜਾ ਹਾਸ਼ੀਏ ਦੇ ਉੱਤੇ ਵੀ ਜਾ ਸਕਦਾ। ਅਕਾਲੀ ਦਲ ਇਸ ਵੇਲੇ ਕਿੱਥੇ ਖੜਾ, ਮੇਰਾ ਖਿਆਲ ਵੀ ਕਿਸੇ ਨੂੰ ਕੋਈ ਦੱਸਣ ਪੁੱਛਣ ਦੀ ਲੋੜ ਨਹੀਂ ਆ। ਥੋੜੀ ਜਿਹੀ ਗੱਲ ਮੈਂ ਇਸ ਵਿਸ਼ੇ ਤੇ ਵੀ ਕਰ ਲਾਂ। ਪਿਛਲੇ ਦਿਨੀ ਅਕਾਲੀ ਦਲ ਦੇ ਕੁਝ ਸਮਰਥਕਾਂ ਦੀ, ਜਿਹੜੇ ਕਿ ਪੰਜ ਮੈਂਬਰੀ ਕਮੇਟੀ ਦੇ ਆਗੂ ਆ, ਤੇ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਦੇ ਜਿਹੜੇ ਸਮਰਥਕ ਆ ਜਾਂ ਆਗੂ ਆ, ਉਹਨਾਂ ਦੀ ਇੱਕ ਸਾਂਝੇ ਤੌਰ ਦੇ ਉੱਤੇ ਮੀਟਿੰਗ ਹੋਈ। ਉਹ ਕਹਿੰਦੇ ਜੀ ਕਿ ਅਸੀਂ ਇੱਕ ਨਵੀਂ ਪੰਥਕ ਧਿਰ ਖੜੀ ਕਰਨ ਬਾਰੇ ਸੋਚ ਰਹੇ ਹਾਂ। ਬਿਲਕੁਲ ਜੀ, ਪੰਥਕ ਧਿਰ ਖੜੀ ਕਰਨਾ ਕੋਈ ਮਾੜੀ ਗੱਲ ਨਹੀਂ, ਪਰ ਪੰਥਕ ਧਿਰ ਦੇ ਵਿੱਚ ਏਕਤਾ ਕਿੰਨਾ ਕੁ ਚਿਰ ਰਹੂਗੀ, ਸਵਾਲ ਤਾਂ ਇਹ ਆ। ਮੈਂ ਕੋਈ ਇਹ ਨਹੀਂ ਗੱਲ ਕਹਿਣਾ ਵੀ ਅਕਾਲੀ ਦਲ ਬਾਦਲ ਆ ਜਿਹੜਾ ਉਹਦੇ ਪੱਖ ਦੇ ਵਿੱਚ ਭੁਗਤੋ ਜਾਂ ਉਹਦੇ ਖਿਲਾਫ ਭੁਗਤੋ, ਸਭ ਦੀ ਆਪੋ ਆਪਣੀ ਮਰਜ਼ੀ, ਮੇਰੀ ਮਰਜ਼ੀ ਆ ਮੈਂ ਕਿੱਧਰਲੇ ਪਾਸੇ ਜਾਣਾ। ਪਰ ਗੱਲ ਇਹ ਆ ਵੀ ਕੀ ਜਿਹੜੀ ਇਸ ਵੇਲੇ ਕਮੇਟੀਆਂ ਚੱਲ ਰਹੀਆਂ, ਜਿਹੜੇ ਨਵੇਂ-ਨਵੇਂ ਅਕਾਲੀ ਦਲ ਪੁੰਗਰ ਰਹੇ ਆ, ਇਹ ਆਉਂਦੇ ਸਮੇਂ ਦੇ ਵਿੱਚ ਪੱਕੇ ਪੈਰੀ ਹੋ ਜਾਣਗੇ? ਕਿਉਂਕਿ ਪੰਜਾਬੀਆਂ ਦੇ ਅੰਦਰ ਦੁੱਧ ਦੇ ਉਬਾਲ ਵਰਗੀ ਗੱਲ ਹੁੰਦੀ ਆ। ਇੱਕਦਮ ਕਿਸੇ ਨੂੰ ਜਿਤਾਉਂਦੇ ਹੁੰਦੇ, ਬਾਅਦ ਦੇ ਵਿੱਚ ਕਹਿੰਦੇ ਯਾਰ ਕੁਛ ਨਹੀਂ ਨਿਕਲਿਆ ਵਿੱਚੋਂ, ਯਾਰ ਐਵੇਂ ਹੀ ਰਿਹਾ, ਇਹ ਵੀ ਉਵੇਂ ਹੀ ਆ। ਆਉਂਦੇ ਸਮੇਂ ਦੇ ਵਿੱਚ ਯਾਨੀ ਕਿ ਪੌਣੇ ਦੋ ਵਰਿਆਂ ਬਾਅਦ ਜਿਹੜੀਆਂ ਵੋਟਾਂ ਪੈਣੀਆਂ, ਉਹ ਵੋਟਾਂ ਦੇ ਵਿੱਚ ਕਿਹਦੀ ਚੀਂ ਚੀਂ ਨਿਕਲਣੀ ਆ ਤੇ ਕਿਹਦੀ ਬਈ ਚੱਕ ਲੋ ਚੱਕ ਲੋ ਕਰਾਉਣੀ ਆ ਤੇ ਕਿਹਦੀਆਂ ਚੀਕਾਂ ਨਿਕਲਣੀਆਂ, ਇਹ ਆਉਣ ਵਾਲੇ ਵਕਤ ਨੇ ਬਿਆਨ ਕਰਨਾ। ਫਿਲਹਾਲ ਤਾਂ ਸਵਾਦ ਜਿਹਾ ਦਿੰਦੀ ਰਾਜਨੀਤੀ ਆ ਕਈਆਂ ਨੂੰ। ਤੇ ਮੇਰੀ ਫੇਰ ਬੇਨਤੀ ਆ, ਤੁਸੀਂ ਕਿਸੇ ਦੇ ਵੀ ਸਮਰਥਕ ਹੋਵੋ, ਤੁਸੀਂ ਕਿਸੇ ਦੇ ਵੀ ਦੋਖੀ ਹੋਵੋ, ਪਰ ਤੁਸੀਂ ਕਿਸੇ ਦੇ ਬਾਰੇ ਵੀ ਅਪਸ਼ਬਦਾਂ ਦੀ ਵਰਤੋਂ ਨਾ ਕਰੋ। ਨਾ ਤਾਂ ਕਿਸੇ ਗੁਰੂ ਸਾਹਿਬ ਨੇ ਗੱਲ ਕਹੀ ਹੈ ਤੇ ਨਾ ਦੇਵੀ ਦੇਵਤੇ ਨੇ ਗੱਲ ਕਹੀ ਹੈ ਵੀ ਭਾਈ ਆਪਾਂ ਕਿਸੇ ਦੀ ਧੀ ਭੈਣ ਦੇ ਬਾਰੇ ਮੰਦਾ ਚੰਗਾ ਬੋਲੀਏ। ਹਾਂ, ਸਿਧਾਂਤਕ ਤੌਰ ਦੇ ਉੱਤੇ ਤੁਹਾਡੇ ਕੋਲੇ ਸ਼ਬਦ ਚੰਗੇ ਹੈਗੇ ਆ, ਤੁਸੀਂ ਭਾਈ ਤਰਕ ਦੇ ਨਾਲ ਗੱਲ ਕਰੋ ਜੀ ਕਿ ਮੇਰੇ ਕੋਲੇ ਤਾਂ ਆਹ ਗੱਲ ਹੈਗੀ ਆ, ਮੈਂ ਇਹਦੇ ਆਧਾਰ ਦੇ ਉੱਤੇ ਆਪਣੇ ਵਿਚਾਰ ਇਸ ਰੂਪ ਦੇ ਵਿੱਚ ਪੇਸ਼ ਕਰ ਰਿਹਾ। ਪਰ ਜਿਹੜੀਆਂ ਹੌਲੀਆਂ ਗੱਲਾਂ ਕਰਨੀਆਂ, ਜਿਹੜੀਆਂ ਚੋਭਾਂ ਲਾਉਣੀਆਂ, ਜਿਹੜੀਆਂ ਵਾਹਿਯਾਤ ਗੱਲਾਂ ਕਰਨੀਆਂ, ਉਹ ਪੰਜਾਬੀਆਂ ਦੇ ਵੱਡੇ ਹਿੱਸੇ ਦੇ ਹੱਕ ਦੇ ਵਿੱਚ ਆ ਗਈਆਂ, ਯਾਨੀ ਕਿ ਵੀ ਹੱਥ ਦੇ ਵਿੱਚ ਆ ਗਈਆਂ ਅਸਲ ਦੇ ਵਿੱਚ। ਉਹ ਜੋ ਮਨ ਦੇ ਵਿੱਚ ਆਉਂਦਾ ਅਸੀਂ ਇਹਨੂੰ ਗੱਲ ਮੰਨੀ ਜਾਂਦੇ ਵੀ ਭਾਈ ਅਸੀਂ ਬਹਾਦਰ ਬਹੁਤ ਹੁੰਨੇ ਵੀ ਅਸੀਂ ਫੇਸਬੁੱਕ ਤੇ ਗਾਲ ਕੱਢ ਦਿੰਨੇ ਆ, ਅਸੀਂ ਯੋਧੇ ਬੜੇ ਹੁੰਨੇ, ਅਸੀਂ ਸਿੱਧਾ ਹੀ ਗਾਲ ਕੱਢ ਦਿੰਨੇ ਆ। ਇਹ ਕੋਈ ਯੋਧਾਗਿਰੀ ਵਾਲੀ ਗੱਲ ਨਹੀਂ, ਇਹ ਬਦਤਮੀਜ਼ੀ ਵਾਲੀ ਗੱਲ ਹੁੰਦੀ ਹੈ, ਮੂਰਖਤਾ ਵਾਲੀ ਗੱਲ ਹੁੰਦੀ ਹੈ। ਤਰੀਕੇ ਨਾਲ, ਤਹਿਜ਼ੀਬ ਨਾਲ, ਸ਼ਬਦਾਂ ਦਾ ਤੁਹਾਡੇ ਕੋਲੇ ਭੰਡਾਰ ਹੋਵੇ, ਉਹਦੇ ਨਾਲ ਤੇ ਆਪਦੇ ਗਿਆਨ ਦੇ ਨਾਲ, ਆਪਦੇ ਤਰਕ ਦੇ ਨਾਲ ਤੁਸੀਂ ਕਿਸੇ ਨੂੰ ਗਲਤ ਸਹੀ ਕਹਿ ਸਕਦੇ ਆ। ਬਾਕੀ ਸਿਆਸੀ ਪਾਰਟੀਆਂ ਆਉਂਦੀਆਂ ਰਹਿੰਦੀਆਂ, ਜਾਂਦੀਆਂ ਰਹਿੰਦੀਆਂ, ਕਈ ਇੱਕਦਮ ਆਤਿਸ਼ਬਾਜ਼ੀ ਵਾਂਗੂ ਤਾਂ ਵੀ ਚੜ੍ਹਦੀਆਂ, ਕਈ ਭੜੁੱਕ ਕਰਕੇ ਥੱਲੇ ਵੀ ਡਿੱਗ ਪੈਂਦੀਆਂ। ਇਹ ਜਿਹੜੀ ਅਕਾਲੀ ਦਲ ਧਿਰ ਜਿਹੜੀ ਕਿ ਉੱਨੀ ਸੌ ਵੀਹ ਦੀ ਪਾਰਟੀ ਬਣੀ ਆ, ਇਹ ਸਤਾਈ ਦੇ ਵਿੱਚ ਅੱਧੀਆਂ ਕੁ ਸੀਟਾਂ ਲੈ ਕੇ ਜਾਂਦੀ ਆ, ਕਿਸੇ ਨਾਲ ਗੱਠਜੋੜ ਕਰਦੀ ਆ ਜਾਂ ਜ਼ਮਾਨਤ ਸਭ ਦੀ ਜ਼ਬਤ ਹੁੰਦੀ ਆ, ਇਹ ਗੱਲ ਆਉਣ ਵਾਲੇ ਵਕਤ ਦੇ ਉੱਤੇ ਛੱਡ ਦਿੰਦੇ ਆ।
ਉਧਰ ਆਮ ਆਦਮੀ ਪਾਰਟੀ ਜਿਹਨੇ ਬਾਨਵੇਂ ਸੀਟਾਂ ਲਈਆਂ ਸੀਗੀਆਂ ਬਾਈ ਦੇ ਵਿੱਚ, ਉਹ ਸਤਾਈ ਦੇ ਵਿੱਚ ਕੇਜਰੀਵਾਲ ਦੇ ਕਹਿਣ ਮੁਤਾਬਕ ਸੌ ਸੀਟਾਂ ਲੈਂਦੀ ਆ ਜਾਂ ਬਾਨਵੇਂ ਤੋਂ ਬਤਾਲੀ ਤੇ ਆਉਂਦੀ ਜਾਂ ਬਤਾਲੀ ਤੋਂ ਬਾਰਾਂ ਦੇ ਉੱਤੇ ਆਉਂਦੀ ਆ, ਇਹ ਵੀ ਗੱਲ ਆਪਾਂ ਵਕਤ ਦੇ ਉੱਤੇ ਛੱਡਦੇ ਆ। ਉਲਾਰਵਾਦੀ ਜ਼ਿੰਦਗੀ ਦੇ ਵਿੱਚ ਕਿਸੇ ਦੇ ਪ੍ਰਤੀ ਵੀ ਨਹੀਂ ਹੋਣਾ ਚਾਹੀਦਾ। ਮੈਂ ਤਾਂ ਹੁਣ ਤੱਕ ਦਾ ਸਿੱਟਾ ਇਹ ਕੱਢਿਆ ਵੀ ਨਾ ਤਾਂ ਕਿਸੇ ਦੀ ਬੇਲੋੜੀ ਸਿਫਤ ਕਰੋ, ਕਿਉਂਕਿ ਕੋਈ ਪਤਾ ਨਹੀਂ ਜਿਹਦੀ ਸਿਫਤ ਕਰਦੇ ਉਹਨੇ ਆਉਂਦੇ ਸਮੇਂ 'ਚ ਕੀ ਚੰਦ ਚਾੜਨਾ, ਤੇ ਨਾ ਕਿਸੇ ਦੀ ਦਫਾ ਇਸ ਤਰੀਕੇ ਨਾਲ ਪੱਟਣੀ ਚਾਹੀਦੀ ਹੈ ਵੀ ਭਾਈ ਕੱਲ੍ਹ ਨੂੰ ਬੰਦਾ ਚੰਗਾ ਕੰਮ ਕਰੇ ਤਾਂ ਤੁਹਾਨੂੰ ਉਹਦੀ ਸਿਫਤ ਕਰਦਿਆਂ ਸ਼ਰਮਿੰਦਗੀ ਹੋਵੇ। ਪਰ ਪੰਜਾਬੀਆਂ ਦਾ ਵੱਡਾ ਹਿੱਸਾ ਇਹਨਾਂ ਗੱਲਾਂ ਨੂੰ ਸਮਝਦਾ ਨਹੀਂ। ਉਹਨਾਂ ਨੂੰ ਲੱਗਦਾ ਜੀ ਕਿ ਭੜਾਸ ਕੱਢ ਮਹਿਕਮਾ ਜਿਹੜਾ ਹੁੰਦਾ ਉਹੀ ਅਸਲ ਦੇ ਵਿੱਚ ਕ੍ਰਾਂਤੀਕਾਰੀ ਯੋਧੇ ਹੁੰਦੇ ਆ। ਪਰ ਵੇਹਨੇ ਕੀ ਬਣਦਾ। ਬਿਕਰਮ ਮਜੀਠੀਆ ਵਾਲਾ ਮਾਮਲਾ ਇਸ ਵੇਲੇ ਲਗਾਤਾਰ ਅੱਗੇ ਤੋਂ ਅੱਗੇ ਵਧ ਰਿਹਾ, ਤੇ ਮੈਂ ਇਹ ਸੋਚਦਾ ਸੀ ਵੀ ਜਿਵੇਂ ਕੰਚਨ ਕੁਮਾਰੀ ਵਾਲਾ ਮਾਮਲਾ ਸੀ, ਕਮਲ ਕੌਰ ਦੇ ਕਤਲ ਵਾਲਾ ਮਾਮਲਾ, ਉਹ ਅੱਜ ਕਮਲ ਕੌਰ ਕਿੱਧਰ ਗਈ, ਅੱਜ ਮਹਿਰੋਂ ਕਿੱਧਰ ਗਿਆ, ਅੱਜ ਬਾਕੀ ਸਾਰੇ ਮਾਮਲੇ ਕਿੱਧਰ ਗਏ, ਇਹ ਗੱਲ ਤਾਂ ਖਤਮ ਹੋ ਗਈ। ਅੱਜ ਪੰਜਾਬ ਦੇ ਵਿੱਚ ਸਿਰਫ ਦੋ ਮੁੱਦੇ ਚੱਲਦੇ ਸੋਸ਼ਲ ਮੀਡੀਆ ਦੇ, ਤਾਂ ਦੋ ਮੁੱਦੇ ਆ, ਇੱਕ ਬਿਕਰਮ ਮਜੀਠੀਆ ਦਾ ਕੀ ਬਣੂ ਤੇ ਦੂਜਾ ਦਲਜੀਤ ਦੋਸਾਂਝ ਦਾ ਵਿਰੋਧ ਕਿਉਂ ਹੋ ਰਿਹਾ। ਦਲਜੀਤ ਦੋਸਾਂਝ ਦਾ ਵਿਰੋਧ ਕਰਨ ਵਾਲੇ ਕਹਿੰਦੇ ਵੀ ਭਾਈ ਇਹਦੇ ਪਿੱਛੇ ਆਹ ਕਾਰਨ ਆ, ਜਿਹੜੇ ਉਹਦੇ ਪੱਖ ਦੇ ਵਿੱਚ ਉਹ ਗੱਲ ਕਹਿੰਦੇ ਵੀ ਪੰਜਾਬ ਦਾ ਪੁੱਤ ਆ, ਵਿਚਾਰ ਸਭ ਦੇ ਆਪੋ ਆਪਣੇ, ਪਰ ਉਹ ਬੰਦਾ ਮਾੜਾ ਵੀ ਨਹੀਂ ਆ। ਦੂਜੀ ਗੱਲ ਹੈ ਕਿ ਬਿਕਰਮ ਮਜੀਠੀਆ ਨੇ ਬਚ ਨਿਕਲਣਾ ਜਾਂ ਨਹੀਂ ਨਿਕਲਣਾ, ਚੀਂ ਚੀਂ ਕਿਹਦੀ ਹੁੰਦੀ ਹੈ ਤੇ ਚੀਕਾਂ ਕਿਹਦੀਆਂ ਨਿਕਲਦੀਆਂ, ਇਹ ਵਕਤ ਬਿਆਨ ਕਰੂਗਾ। ਆਪਾਂ ਠੋਲੇ ਛੱਡਣੇ ਬੰਦ ਕਰੀਏ, ਪਰ ਹਾਂ ਸਿਆਸਤ ਦੇ ਵਿੱਚ ਮਸ ਰੱਖਣ ਵਾਲੇ ਲੋਕ ਆ ਜਿਹੜੇ, ਉਹਨਾਂ ਨੂੰ ਇਹ ਵਿਸ਼ੇ ਅੱਜ ਕੱਲ੍ਹ ਘਿਓ ਵਰਗੇ ਜ਼ਰੂਰ ਲੱਗਦੇ ਆ।